ਦੇਖੋ, ਅੱਜ ਜਿਹੜਾ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਔਰ ਜਿਹੜਾ ਪੁਤਲਾ ਫੂਕਿਆ ਗਿਆ ਹੈ, ਉਹ ਇੱਕ ਜਿਹੜਾ ਪੰਜਾਬ ਦਾ ਸੀਐਮ ਜਿਹੜਾ ਲੋਕਾਂ ਨੇ ਬਣਾਇਆ ਸੀ ਔਰ ਅੱਜ ਮੈਂ ਤੋਂ ਕਹਿਣਾ ਨਹੀਂ ਚਾਹੀਦਾ, ਇੱਕ ਗੰਦ ਦਾ ਟੋਕਰਾ। ਇਹ ਭਗਵੰਤ ਮਾਨ ਜਿਹੜਾ ਪੰਜਾਬ ਦਾ ਸੀਐਮ ਨਹੀਂ ਹੈਗਾ, ਇੱਕ ਇਹ ਪੰਜਾਬ ਦਾ ਗੰਦ ਦਾ ਟੋਕਰਾ ਹੈ। ਜਿਸ ਤਰੀਕੇ ਨਾਲ ਇਹ ਗੰਦ ਬੋਲਦਾ ਹੈ, ਜਿਸ ਤਰੀਕੇ ਨਾਲ ਇਹ ਆਪਣੇ ਪ੍ਰਧਾਨ ਮੰਤਰੀ ਦੀ ਜਾਂ ਗ੍ਰਹਿ ਮੰਤਰੀ ਦੀ ਨੂੰ ਗੱਲਾਂ ਕਰਦਾ ਹੈ। ਅੱਜ ਜਿਹੜਾ ਲੁਧਿਆਣਾ ਜਾਂ ਸਾਡਾ ਜਿਹੜਾ ਪੰਜਾਬ ਹੈ, ਅੱਜ ਸ਼ਰਮਿੰਦਾ ਇਸ ਗੱਲ ਤੋਂ ਕਿ ਅਸੀਂ ਐਸੇ ਇੱਕ ਗੰਦ ਦੇ ਟੋਕਰੇ ਨੂੰ ਵੋਟਾਂ ਪਾਤੀਆਂ ਔਰ ਉਹਨੂੰ ਸੀਐਮ ਬਣਾਤਾ, ਜਿਹਨੂੰ ਇੱਕ ਪ੍ਰਧਾਨ ਮੰਤਰੀ ਦੇ ਬਾਰੇ ਕਿੱਦਾਂ ਬੋਲਣਾ ਚਾਹੀਦਾ ਹੈ, ਕਿਸ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ, ਉਹਦੀ ਵੀ ਅਕਲ ਹੈ ਨਹੀਂ। ਸਾਰੀਆਂ ਮਰਿਆਦਾ ਭੁੱਲ ਕੇ ਜਿਸ ਤਰੀਕੇ ਨਾਲ ਬੋਲਿਆ, ਅੱਜ ਸਾਰਾ ਪੰਜਾਬ ਜਿਹੜਾ ਵੇ ਪੁਤਲੇ ਫੂਕ ਕੇ ਪ੍ਰਦਰਸ਼ਨ ਕਰ ਰਿਹਾ।
ਲੱਗਦਾ ਕਿਤੇ ਨਾ ਕਿਤੇ ਅਜਿਹੀ ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ ਜਿਵੇਂ
ਮੈਂ ਤੇ ਕਿਹਾ ਜੀ, ਮੈਨੂੰ ਤਾਂ ਸ਼ਰਮ ਆ ਰਹੀ ਹੈ ਭਗਵੰਤ ਮਾਨ ਨੂੰ ਸੀਐਮ ਕਹਿੰਦੇ ਆ ਵੀ। ਇਹ ਸੀਐਮ ਅੱਜ ਤੋਂ ਬਾਅਦ ਅਸੀਂ ਇਹਨੂੰ, ਮੈਂ ਤੇ ਸੀਐਮ ਵੀ ਨਹੀਂ ਕਵਾਂਗਾ, ਇੱਕ ਗੰਦ ਦਾ ਟੋਕਰਾ ਕਵਾਂਗਾ ਵੀ ਇਸ ਤੋਂ ਵੱਡਾ ਗੰਦ ਨਹੀਂ ਹੋ ਸਕਦਾ। ਔਰ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਤਾ ਔਰ ਸੀਐਮ ਬਣਾਤਾ, ਅੱਜ ਉਹ ਲੋਕ ਜਿਹੜੇ ਨੇ ਪਛਤਾ ਰਹੇ ਨੇ।
ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬੀਆਂ ਨੇ ਬੜੀ ਸੱਧਰਾਂ ਦੇ ਨਾਲ ਇੱਕ ਬਦਲਾਵ ਲੈ ਕੇ ਆਉਣ ਵਾਲੀ ਪਾਰਟੀ ਨੂੰ 92 ਵਿਧਾਇਕ ਚੁਣ ਕੇ ਦਿੱਤੇ, ਲੇਕਿਨ ਬਦਲਾਵ ਐਸਾ ਆਇਆ ਕਿ ਸਾਡਾ ਮੁੱਖ ਮੰਤਰੀ ਸਾਰੀਆਂ ਮਰਿਆਦਾ ਹੀ ਭੁੱਲ ਗਿਆ। ਉਹਨੂੰ ਇਹ ਨਹੀਂ ਪਤਾ ਕਿ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਹੈ। ਉਹਨੂੰ ਇਹ ਨਹੀਂ ਪਤਾ ਮੈਂ ਦੇਸ਼ ਦੇ ਗ੍ਰਹਿ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਹੈ। ਔਰ ਜਿਸ ਤਰੀਕੇ ਦੀ ਭਾਸ਼ਾ ਵਿਧਾਨ ਸਭਾ ਦੇ ਬਾਹਰ ਔਰ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਵਰਤੀ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਅੱਜ ਸਾਰੇ ਸੂਬੇ ਭਰ ਵਿੱਚ ਭਗਵੰਤ ਮਾਨ ਦੇ ਪੁਤਲੇ ਫੂਕਣ ਦਾ ਨਿਰਣਾ ਕੀਤਾ ਔਰ ਉਸੇ ਕੜੀ ਦੇ ਤਹਿਤ ਲੁਧਿਆਣੇ 'ਚ ਪੁਤਲਾ ਫੂਕਿਆ ਜਾ ਰਿਹਾ। ਇੱਕ ਮੁੱਖ ਮੰਤਰੀ ਹੋਵੇ ਔਰ ਉਹਨੂੰ ਇਹ ਨਾ ਪਤਾ ਹੋਵੇ ਕਿ ਪ੍ਰਧਾਨ ਮੰਤਰੀ ਕਿਹੜੇ ਕਿਹੜੇ ਦੇਸ਼ਾਂ 'ਚ ਜਾ ਕੇ ਆਏ ਨੇ, ਤੇ ਕਸੂਰ ਕਿਹਦਾ ਹੈ? ਉਹ ਫਲਾਣੀਆਂ ਫਲਾਣੀਆਂ ਫਲਾਣੀਆਂ, ਉਹ ਜੋ ਇੱਕ ਕਾਮੇਡੀ ਹੁੰਦੀ ਹੈ ਨਾ, ਉਸ ਤੋਂ ਬਾਹਰ ਨਹੀਂ ਆ ਪਾ ਰਿਹਾ। ਮੁੱਖ ਮੰਤਰੀ ਨੂੰ ਸਮਝਣਾ ਪਊਗਾ, ਇਹ ਸਟੇਜ ਨਹੀਂ ਗੀ ਜਿੱਥੇ ਤੂੰ ਨੌਟੰਕੀ ਕਰਦਾ ਹੈ। ਤੂੰ ਇਸ ਵੇਲੇ ਪ੍ਰਦੇਸ਼ ਦਾ ਮੁੱਖ ਮੰਤਰੀ ਹੈ। ਮੰਨਿਆ, ਅੱਗੇ ਪਿੱਛੇ ਤੇ ਕਹਿ ਦਿੰਦੇ ਸੀ ਖਾਧੀ ਪੀਤੀ 'ਚ ਬੋਲ ਗਿਆ, ਅੱਜ ਸਾਡਾ ਸ਼ਰਮ ਨਾਲ ਸਿਰ ਨੀਵਾਂ ਹੋ ਜਾਂਦਾ ਹੈ, ਜੋ ਅਸੀਂ ਪਰਸੋਂ ਹਾਲਤ ਦੇਖੀ ਜਦੋਂ ਦਿੱਲੀ ਦੇ ਵਿੱਚ ਪ੍ਰੈਸ ਨੂੰ ਬਰੀਫ ਕਰ ਰਹੇ ਸੀਗੇ। ਪੱਗ ਦਾ ਲੜ ਕਿਤੇ ਸੀਗਾ, ਜ਼ਬਾਨ ਕਿਤੇ ਸੀ ਤੇ ਬਾਡੀ ਲੈਂਗੁਏਜ ਕਿਤੇ ਸੀਗੀ। ਐਸੀ ਨਿਕੰਮੀ ਨਿਠੱਲੀ ਸਰਕਾਰ। ਇੱਕ ਪੰਜਾਬੀ ਦੀ ਕਹਾਵਤ ਹੈ, "ਬੰਦਰ ਬੰਦਰ ਕੀ ਜਾਣੇ ਅਦਰਕ ਦਾ ਸਵਾਦ।" ਸੋ ਉਸ ਕਹਾਵਤ ਜਿਹੜੀ ਹੈਗੀ ਹੈ, ਇਹ ਆਮ ਆਦਮੀ ਪਾਰਟੀ ਦੇ ਢੁਕਦੀ ਹੈ। ਵਿਦੇਸ਼ ਨੀਤੀ ਬਾਰੇ ਪੁੱਛਦੇ ਪਏ ਨੇ। ਜੇ ਨਹੀਂ ਪਤਾ ਕੁਝ, ਦੇਸ਼ਾਂ ਦੇ ਨਾਂ ਨਹੀਂ ਪਤਾ ਹੈਗੇ, ਤੇ ਪਰਚੀ ਤੋਂ ਪੜ੍ਹ ਲਓ। ਤੁਹਾਡੇ ਕੋਲ ਪੰਜਾਬ ਸਾਂਭਿਆ ਨਹੀਂ ਜਾਂਦਾ। ਅੱਜ ਪੰਜਾਬ 'ਚ ਲੋਕ ਜਿਹੜੇ ਹੈਗੇ ਨੇ ਤਰਾਹੀ ਤਰਾਹੀ ਕਰ ਰਹੇ ਨੇ, ਰੋਜ਼ ਗੈਂਗਸਟਰਸ ਆ ਕੇ ਕਤਲ ਕਰ ਰਹੇ ਨੇ। ਪਿੱਛੇ ਮੋਗੇ ਹੋਇਆ, ਹੁਣ ਅਬੋਹਰ ਹੋਇਆ। ਕੋਈ ਦਿਨ ਐਸਾ ਬੀਤਾ ਜਿਸ ਦਿਨ ਗੈਂਗਸਟਰਸ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਕਤਲ ਗਾਰਤ ਨਹੀਂ ਕਰਦੇ? ਕਿਆ ਕੋਈ ਦਿਨ ਐਸਾ ਬੀਤਾ ਜਿਸ ਦਿਨ ਡਰੱਗਸ ਦੇ ਓਵਰਡੋਜ਼ ਦੇ ਨਾਲ ਨੌਜਵਾਨ ਨਹੀਂ ਮਰਦੇ? ਕਿਆ ਕੋਈ ਦਿਨ ਐਸਾ ਨਿਕਲਦਾ ਹੈ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਮੁਹੱਲੇ 'ਚ, ਕਿ ਜਿਸ ਦਿਨ ਰੋਜ਼ ਸਨੈਚਿੰਗ ਨਾ ਹੁੰਦੀ ਹੋਵੇ? ਸਾਡੀਆਂ ਮਾਤਾਵਾਂ ਭੈਣਾਂ ਘਰ ਦੇ ਥੜੇ ਤੇ ਨਹੀਂ ਖੜ ਸਕਦੀਆਂ, ਬਾਜ਼ਾਰ ਜਾਣਾ ਦੂਰ ਦੀ ਗੱਲ ਹੋ ਗਈ। ਹੁਣ ਮਾਤਾ ਭੈਣਾਂ ਦੀ ਵੀ ਗੱਲ ਛੱਡੋ, ਹੁਣ ਤਾਂ ਤੁਸੀਂ ਵੀ ਘਰੋਂ ਬਾਹਰ ਨਿਕਲਣ ਵੇਲੇ ਜਦ ਨਿਕਲਦੇ ਹੋ ਤੇ ਘਰ ਦੇ ਅਰਦਾਸ ਕਰਦੇ ਨੇ ਸੁੱਖ ਸਬੀਲੀ ਵਾਪਸ ਆ ਜਾਵੇ। ਇਸ ਤਰ੍ਹਾਂ ਦੀ ਸਰਕਾਰ ਚਲਾਉਣ ਵਾਲਾ ਮੁੱਖ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਪ੍ਰਸ਼ਨ ਚੱਕਦਾ ਪਿਆ, ਦੇਸ਼ ਦੇ ਗ੍ਰਹਿ ਮੰਤਰੀ ਤੇ ਪ੍ਰਸ਼ਨ ਚੱਕਦਾ ਪਿਆ। ਇਹ ਬਹੁਤ ਹੀ ਅਫਸੋਸਜਨਕ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਬਰਦਾਸ਼ਤ ਨਹੀਂ ਕਰ ਸਕਦੇ। ਕਹਿਣ ਨੂੰ ਤਾਂ ਅਸੀਂ ਬੜਾ ਕੁਝ ਕਹਿ ਸਕਦੇ ਹਾਂ। ਕਿਸ ਤਰੀਕੇ ਦੇ ਨਾਲ ਪੰਜਾਬ ਔਰ ਪੰਜਾਬੀਅਤ ਦੀ ਗੱਲ ਕਰਨ ਵਾਲੇ, ਸਵੇਰ ਤੋਂ ਲੱਗ ਕੇ ਪੰਜਾਬੀਆਂ ਦੇ ਹਿੱਤਾਂ ਦੀ ਗੱਲ ਕਰਨ ਵਾਲੇ, ਢੰਡੋਰਾ ਪਿੱਟਣ ਵਾਲੇ ਅੱਜ ਕਿਸ ਤਰੀਕੇ ਨਾਲ ਸੀਐਮ ਆਫਿਸ ਗਿਰਵੀ ਰੱਖਿਆ ਹੋਇਆ। ਇਹ ਉਹੀ ਵੈਭਵ ਕੁਮਾਰ ਹੈ ਨਾ ਜਿਸ ਨੇ ਸਵਾਤੀ ਮਹੀਵਾਲ ਆਮ ਆਦਮੀ ਪਾਰਟੀ ਦੀ ਐਮਪੀ ਨੂੰ ਅਰਵਿੰਦ ਕੇਜਰੀਵਾਲ ਦੇ ਘਰ 'ਚ ਕੁੱਟਿਆ ਸੀਗਾ। ਇਸ ਤਰ੍ਹਾਂ ਦੇ ਲੋਕ ਅੱਜ ਪੰਜਾਬ ਦਾ ਸੀਐਮਓ ਚਲਾਉਣਗੇ? ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰਿਆ, ਦੁਤਕਾਰਿਆ, ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਬਾਹਰ ਕੱਢਿਆ। ਮੁੱਖ ਮੰਤਰੀ ਛੱਡੋ, ਮੰਤਰੀ ਛੱਡੋ, ਐਮਐਲਏ ਵੀ ਨਹੀਂ ਰਹਿਣ ਦਿੱਤਾ। ਅੱਜ ਉਹ ਆ ਕੇ ਪੰਜਾਬ ਦੀਆਂ ਸਰਕਾਰਾਂ ਚਲਾਉਣਗੇ ਔਰ ਸਾਡਾ ਮੁੱਖ ਮੰਤਰੀ ਕਠਪੁਤਲੀ ਬਣ ਕੇ ਰਹੇਗਾ। ਇੱਕ ਕਠਪੁਤਲੀ ਮੰਤਰੀ ਮੁੱਖ ਮੰਤਰੀ ਤੇ ਨਾਲੋਂ ਸ਼ਰਮ ਨਾਲ ਹੀ ਸਿਰ ਝੁਕ ਜਾਂਦਾ ਸਾਡਾ।
ਸਰ, ਬਾਰਡਰ ਏਰੀਆ ਨੂੰ ਲੈ ਕੇ ਜਿਹੜੇ ਆ ਵਿਧਾਨ ਸਭਾ ਦੇ ਵਿੱਚ ਸਵਾਲ ਚੁੱਕੇ ਗਏ ਨੇ, ਉਹਦੇ ਕੈਬਨਿਟ ਦੀ ਜਿਹੜੀ ਮੀਟਿੰਗ ਵੀ ਤਾਂ ਕਿਤੇ ਨਾ ਕਿਤੇ ਕਿਹਾ ਗਿਆ 50 ਕਿਲੋਮੀਟਰ ਦਾ ਜਿਹੜਾ ਏਰੀਆ ਹੈਗਾ ਆਪਣੇ ਬਾਰਡਰ ਏਰੀਆ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਦੇ ਅਧੀਨ ਹੈ, ਤਾਂ ਉਹ ਕਹਿੰਦੇ ਕਿ ਫਿਰ ਵੀ ਜਿਹੜਾ ਲਾਅ ਐਂਡ ਆਰਡਰ।
ਮੈਂ ਹੁਣ ਕੀ ਕਵਾਂ, ਦੁਰ ਫਿੱਟੇ ਇਹਨਾਂ ਦੇ ਮੂੰਹ ਦੇ, ਜਿਨ੍ਹਾਂ ਨੂੰ ਇੱਕ ਮੁੱਖ ਮੰਤਰੀ ਹੋ ਕੇ, ਇੱਕ ਮੰਤਰੀ ਹੋ ਕੇ, ਜਿਨ੍ਹਾਂ ਨੂੰ ਇਹਦਾ 50 ਕਿਲੋਮੀਟਰ ਜਿਹੜਾ BSF ਦਾ ਦਾਇਰਾ ਦਿੱਤਾ ਹੈ, ਉਹਦੀ ਸਮਝ ਨਹੀਂ ਹੈਗੀ। ਲਾਅ ਐਂਡ ਆਰਡਰ ਪੂਰਾ ਉਸ ਇਲਾਕੇ ਦਾ ਕੰਟਰੋਲ ਪੰਜਾਬ ਦੇ ਪੁਲਿਸ ਕੋਲੇ ਹੈ। ਉਹ ਜੇ ਨਹੀਂ ਚਲਾਣੀ ਆਂਦੀ ਸਰਕਾਰ ਤੇ ਆਪਣੇ DGP ਕੋਲੋਂ ਪੁੱਛ ਲਓ। ਇਹਨਾਂ ਨੂੰ ਪਤਾ ਨਹੀਂ ਕਿ 50 ਕਿਲੋਮੀਟਰ ਦਾ ਦਾਇਰਾ ਕੀ ਹੁੰਦਾ। BSF ਹੈ ਜੀ, BSF। ਅਰੇ ਭਾਈ, ਲਾਅ ਐਂਡ ਆਰਡਰ ਉੱਥੇ ਦਾ ਕੰਟਰੋਲ ਕਰਨਾ ਪੰਜਾਬ ਪੁਲਿਸ ਦਾ ਕੰਮ ਹੈ, ਪੰਜਾਬ ਸਰਕਾਰ ਦਾ ਕੰਮ ਹੈ। ਆਪਣੀ ਨਾਕਾਮੀਆਂ ਨੂੰ ਦੂਸਰੇ ਤੇ ਦੋਸ਼ ਦੇਣਾ, ਇਹ ਆਮ ਆਦਮੀ ਪਾਰਟੀ ਦੇ DNA ਚ ਹੈਗਾ। ਅਸੀਂ ਦੇਖਿਆ ਨਾ ਦਿੱਲੀ ਦੇ ਵਿੱਚ ਔਰ ਉੱਥੇ ਪੰਜਾਬ 'ਚ ਵੀ ਦੇਖ ਰਹੇ ਪਿਛਲੇ 3.5 ਸਾਲ ਤੋਂ, ਹਰ ਗੱਲ ਤੇ ਫੇਲਿਅਰ, ਦੋਸ਼ ਕੇਂਦਰ ਸਰਕਾਰ, ਦੋਸ਼ ਨਰਿੰਦਰ ਮੋਦੀ, ਦੋਸ਼ ਅਮਿਤ ਸ਼ਾਹ। ਸੋ ਇਹ ਨਿਕੰਮੇ ਨਿਠੱਲਿਆਂ ਨੂੰ ਸਮਝਣਾ ਪਏਗਾ ਕਿ ਸਰਕਾਰਾਂ ਕਿੱਦਾਂ ਚੱਲਦੀਆਂ ਨੇ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਦੇ ਜੋ ਸ਼ਬਦਾਵਲੀ ਕੱਲ ਵਰਤੀ ਹੈ, ਉਹਦਾ ਕੜੇ ਸ਼ਬਦਾਂ 'ਚ ਵਿਰੋਧ ਕਰਦੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਪੁਤਲਾ ਫੂਕਿਆ ਗਿਆ?
ਅੱਜ ਪੰਜਾਬ ਔਰ ਪੰਜਾਬੀਆਂ ਦੇ ਦੁਰਭਾਗ ਪ੍ਰਦੇਸ਼ ਦੇ ਮੁੱਖ ਮੰਤਰੀ, ਜਿਹੜੇ ਲੋਕਾਂ ਨੂੰ ਠੱਗ ਕੇ ਜਿਨ੍ਹਾਂ ਨੇ ਸੱਤਾ ਹਾਸਲ ਕੀਤੀ, ਜਿਹੜੇ ਆਪਣੀ ਦਸਤਾਰ ਨੂੰ ਕੱਛ 'ਚ ਰੱਖਦੇ ਨੇ, ਬੜਾ ਵੱਡਾ ਪੰਜਾਬੀ ਹੋਣ ਦਾ ਮਾਣ ਦਿਖਾਉਂਦੇ ਨੇ, ਜੋ ਭਾਸ਼ਾ ਉਹਨਾਂ ਨੇ ਸੰਸਦ ਦੇ ਵਿੱਚ ਬੋਲੀ, ਹਾਊਸ ਦੇ ਵਿੱਚ ਬੋਲੀ, ਉਹ ਬੜੀ ਸ਼ਰਮਨਾਕ ਆ ਔਰ ਸਾਰਿਆਂ 'ਚ ਉਹਦਾ ਰੋਸ਼ ਆ। ਅਰੇ ਤੂੰ ਪੰਜਾਬੀਆਂ ਦਾ ਮਾਣ ਬਣਦਾ, ਤੂੰ ਕਹਿੰਦਾ ਮੈਂ ਪੰਜਾਬੀਆਂ ਦੀ ਗੱਲ ਕਰਦਾ ਔਰ ਦੂਜੇ ਪਾਸੇ ਕਹਿੰਦਾ ਵੀ ਪ੍ਰਧਾਨ ਮੰਤਰੀ ਉਹਨਾਂ ਦੇਸ਼ਾਂ 'ਚ ਜਾ ਰਹੇ ਨੇ ਜਿੱਥੇ ਉਹਨਾਂ ਦੀ ਆਬਾਦੀ ਇੰਨੀ ਕੁ ਆ ਕਿ ਓਨੇ ਲੋਕ ਤਾਂ JCB machine ਦੇਖਣ ਨੂੰ ਇਕੱਠੇ ਹੋ ਜਾਂਦੇ ਆ। ਇਹ ਤੂੰ ਪੰਜਾਬੀਆਂ ਦਾ ਮਾਣ ਕਰ ਰਿਹਾ ਜਾਂ ਇਹ ਦੱਸ ਰਿਹਾ ਕਿ ਪੰਜਾਬੀ ਇੰਨੇ ਵਿਹਲੇ ਨੇ? ਤੂੰ ਪੰਜਾਬੀਆਂ ਦਾ ਮਾਣ ਘਟਾ ਰਿਹਾ। ਐਸਾ ਮੁੱਖ ਮੰਤਰੀ ਜਿਹਨੇ ਅੱਜ ਤੱਕ ਝੂਠ ਬੋਲਿਆ, ਠੱਗਿਆ, ਪੰਜਾਬ ਦੀ ਜਨਤਾ ਨੂੰ ਲੁੱਟਿਆ, ਖਸੁੱਟਿਆ, ਅੱਜ ਉਹਨਾਂ ਦੇ ਆਪਣੇ MLA ਤੇ ਤੱਕ ਤੇ ਪਰਚੇ ਹੋ ਰਹੇ ਨੇ। ਤੁਹਾਡੇ ਕੋਲ ਉਹਨਾਂ ਗੱਲਾਂ ਦਾ ਜਵਾਬ ਨਹੀਂ ਔਰ ਤੁਸੀਂ ਕਰੇਦ ਕਰੇਦ ਕੇ, ਕਰੇਦ ਕਰੇਦ ਕੇ ਇਹ ਹਾਊਸ ਨੂੰ, ਉਹ ਚੁਣੀ ਹੋਏ ਮਰਿਆਦਾ ਦੇ ਮੰਦਰ ਨੂੰ ਤੁਸੀਂ ਲੋਕ ਕਲੰਕਿਤ ਕਰ ਰਹੇ ਹੋ। ਜਿਹੜੀ ਭਾਸ਼ਾ ਮੈਂ ਪੁੱਛਣਾ ਚਾਹੁੰਦਾ ਵੀ ਭਗਵੰਤ ਮਾਨ ਹਾਊਸ 'ਚ ਬੋਲਦੇ ਨੇ, ਉਹ ਭਾਸ਼ਾ ਕੀ ਉਹ ਹਾਊਸ ਦੀ ਮਰਿਆਦਾ ਦੀ ਭਾਸ਼ਾ? ਉਹ ਬਾਕੀਆਂ ਤੇ, ਓਪੋਜੀਸ਼ਨ ਤੇ, ਹੋਰਾਂ ਤੇ ਇਲਜ਼ਾਮ ਲਾਉਂਦੇ ਨੇ, ਉਦੋਂ ਉਹਨਾਂ ਦੇ ਬਾਕੀ ਸਪੀਕਰ ਸਾਹਿਬ ਤੋਂ ਲੈ ਕੇ ਬਾਕੀ ਲੋਕ ਕਿਉਂ ਨਹੀਂ ਬੋਲਦੇ ਵੀ ਇਸ ਭਾਸ਼ਾ ਨੂੰ ਆਪਾਂ ਉਹਦੇ 'ਚ ਪਾ ਰਹੇ ਹਾਂ ਜਾਂ ਕੱਢ ਰਹੇ ਹਾਂ? ਐਸੇ ਮੁੱਖ ਮੰਤਰੀ ਨੇ ਅੱਜ ਸਾਡੇ ਪ੍ਰਦੇਸ਼ ਦਾ ਤਾਂ ਬੇੜਾ ਗਰਕ ਕਰਤਾ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਲੋਕ ਉਹਨਾਂ ਤੋਂ ਛੁਟਕਾਰਾ ਚਾਹੁੰਦੇ ਨੇ। ਔਰ 2027 ਚ ਜਿਹੜਾ ਅੱਜ ਇਹਦਾ ਹਸ਼ਰ ਹੋਇਆ ਭਗਵੰਤ ਮਾਨ ਦਾ, ਜਿਸ ਢੰਗ ਦੇ ਨਾਲ ਪੁਤਲਾ ਫੂਕ ਕੇ ਕੀਤਾ ਗਿਆ, ਇਹ ਤੋਂ ਜ਼ਿਆਦਾ ਭੈੜਾ 2027 ਚ ਜਨਤਾ ਨੇ ਕਰਨਾ ਔਰ ਇਹ ਲੋਕਾਂ ਨੂੰ ਲੁਕਣ ਨੂੰ, ਛੁਪਣ ਨੂੰ ਔਰ ਭੱਜਣ ਨੂੰ ਰਾਹ ਨਹੀਂ ਮਿਲਣਾ।
ਠੀਕ ਹੈ, ਠੀਕ ਹੈ, ਚਲੋ।
ਹਾਂਜੀ, ਅੱਜ ਜਿਹੜਾ ਪੁਤਲਾ ਫੂਕਿਆ, ਕੀ ਵਜ੍ਹਾ ਪੁਤਲਾ ਫੂਕਣ ਦੀ? ਅੱਜ ਫੋਟੋਆਂ ਬੜੀਆਂ ਲਾਈਆਂ ਤੁਸੀਂ।
ਅੱਜ ਪੰਜਾਬ ਦਾ ਦੁਰਭਾਗ, ਇੱਕ ਭੰਡ ਨੂੰ ਦੇਸ਼ ਦਾ ਪ੍ਰਦੇਸ਼ ਦਾ ਮੁੱਖ ਮੰਤਰੀ ਲੋਕਾਂ ਨੇ ਵਿਸ਼ਵਾਸ ਕਰਕੇ ਬਣਾਤਾ ਔਰ ਉਹਨੂੰ ਇੰਨੀ ਤਮੀਜ਼ ਨਹੀਂ, ਉਹਨੂੰ ਸੰਸਦ 'ਚ ਉਹਦੀ ਬੋਲਣ ਦੀ ਭਾਸ਼ਾ ਇੰਨੀ ਅਨਪਾਰਲੀਮੈਂਟਰੀ ਆ। ਆਪਣੇ ਹਾਊਸ 'ਚ ਜਦੋਂ ਬੋਲਦਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੇ ਬਾਰੇ ਜਿਹੜੀ ਸ਼ਬਦਾਵਲੀ ਉਹ ਪ੍ਰਯੋਗ ਕਰਦਾ, ਇਹ ਇਸ ਤੋਂ ਜ਼ਿਆਦਾ ਇਹ ਕੀ ਉਹਦੇ ਲਈ, ਸਾਡੇ ਪ੍ਰਦੇਸ਼ ਦੇ ਲਈ ਜਾਂ ਦੇਸ਼ ਦੇ ਲਈ ਸ਼ਰਮਨਾਕ ਘਟਨਾ ਹੋਊਗੀ। ਐਸਾ ਨਿਕੰਮਾ ਜਿਹਨੇ ਲੋਕਾਂ ਨੂੰ ਠੱਗਿਆ, ਪੰਜਾਬ ਦੀ ਜਨਤਾ ਨੂੰ ਠੱਗਿਆ, ਪੰਜਾਬ ਦੇ ਲੋਕਾਂ ਨੂੰ ਠੱਗਿਆ, ਝੂਠ ਬੋਲ ਕੇ ਹਜੇ ਵੀ ਬਸ ਨਹੀਂ ਕਰਦਾ। ਐਸੇ ਲੋਕ ਦਾ ਅਸੀਂ ਅੱਜ ਪੁਤਲਾ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਚ ਰੋਸ ਸੀ, ਪੰਜਾਬ ਭਰ 'ਚ ਪੁਤਲੇ ਫੂਕੇ ਜਾ ਰਹੇ ਆ। ਉਸੇ ਕੜੀ 'ਚ ਅੱਜ ਲੁਧਿਆਣੇ ਦੇ ਵਿੱਚ ਸਾਰੇ ਕਾਰਜਕਰਤਾ ਨੇ ਉਹਦਾ ਪੁਤਲਾ ਫੂਕ ਕੇ ਰੋਸ ਕੀਤਾ। ਇਹੋ ਜਿਹੇ ਆਦਮੀ ਨੂੰ ਤਾਂ ਨਰਕਾਂ 'ਚ ਜਗ੍ਹਾ ਨਹੀਂ ਮਿਲਣੀ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਬੋਲਦਾ। ਔਰ ਮੈਂ ਸਮਝਦਾ ਵੀ ਆਉਣ ਵਾਲਾ ਜਿਹੜਾ ਸਮਾਂ ਔਰ ਪੰਜਾਬ ਦੀ ਜਨਤਾ ਇੱਕ ਇੱਕ ਗੱਲ ਦਾ ਹਿਸਾਬ ਲਊਗੀ, ਜਿਸ ਢੰਗ ਦੇ ਨਾਲ ਇਹਨਾਂ ਦੇ ਆਪਣੇ ਐਮਐਲਏਆਂ ਦੇ ਉੱਤੇ, ਆਪਣੇ ਲੋਕਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਆ ਕੱਲ੍ਹ ਵੀ ਇਹਨਾਂ ਦੇ ਦੋ ਐਮਐਲਏ ਦੇ ਉੱਤੇ ਪਰਚਾ ਦਰਜ ਹੋਇਆ। ਸੋ ਕਿਹੋ ਜਿਹੀ ਸਰਕਾਰ ਆ ਵੀ ਅਸੀਂ ਪਹਿਲੀ ਵਾਰੀ ਇਹੋ ਜਿਹਾ ਹਾਲਾਤ ਦੇਖ ਰਹੇ ਹਾਂ ਪੰਜਾਬ 'ਚ, ਅੱਜ ਤੱਕ ਇਹੋ ਜਿਹੇ ਦੇਖਣ ਨੂੰ ਮਿਲੇ ਨਹੀਂ। ਸੋ ਅੱਜ ਲੋਕਾਂ 'ਚ, ਭਾਰਤੀ ਜਨਤਾ ਪਾਰਟੀ 'ਚ, ਪ੍ਰਦੇਸ਼ ਦੇ ਲੋਕਾਂ 'ਚ ਇਹ ਬੜਾ ਵੱਡਾ ਰੋਸ ਆ। ਅਸੀਂ ਅੱਜ ਉਹ ਰੋਸ ਜ਼ਾਹਰ ਕੀਤਾ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।